ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਅੱਜ ਪਹੁੰਚ ਚੁੱਕੇ ਹਾਂ ਜੀ ਬੱਕਰੀ ਮੰਡੀ ਈਨਾ ਬਾਜਵਾ ਦੇ ਵਿੱਚ, ਜ਼ਿਲ੍ਹਾ ਸੰਗਰੂਰ ਹੈ ਜੀ। ਮੰਡੀ ਬਹੁਤ ਹੀ ਵਧੀਆ ਲੱਗਦੀ ਹੈ ਜੀ। ਤੇ ਆਪਣਾ YouTube channel ਹੈ ਜੀ Jatt Life ਛਿਹੱਤਰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵੀਡੀਓ ਨੂੰ ਸਾਰੀ ਦੇਖੋ ਬਾਈ ਐਂਡ ਤੱਕ, ਤੁਹਾਨੂੰ ਦਿਖਾਵਾਂਗੇ ਬਹੁਤ ਵਧੀਆ ਸੌਦੇ ਬੱਕਰੇ ਤੇ ਬੱਕਰੀਆਂ ਦੇ, ਭੇਡਾਂ ਦੇ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰੋ ਜੀ। ਆਜੋ ਜੀ ਮੰਡੀ ਦੇ ਵਿੱਚ, ਪਿੰਡ ਈਨਾ ਬਾਜਵਾ, ਜਿਹਨੂੰ ਬਾਜਵਾ ਕਹਿੰਦੇ ਆ, ਜ਼ਿਲ੍ਹਾ ਸੰਗਰੂਰ। ਆਜੋ ਬਾਈ ਜੀ, ਦੇਖੋ ਤੁਹਾਨੂੰ ਦਿਖਾਉਣੇ ਆਗੇ ਸੌਦੇ ਵਧੀਆ ਵਧੀਆ। ਆਜੋ ਜੀ ਫਿਰ ਮੰਡੀ ਦੇ ਵਿੱਚ। ਵੀਡੀਓ ਕਰ ਦਿਓ ਸ਼ੇਅਰ। ਤੇ ਬੱਕਰੀ ਦਾ ਸੌਦਾ ਦੇਖੀ ਜਾਂਦੇ ਆ, ਕੀ ਕਹਿੰਦੇ ਆ। ਲਓ ਜੀ ਮਿੱਤਰੋ, ਕਿਹੜੀ ਬੱਕਰੀ ਦਾ ਸੌਦਾ? ਲਓ ਬਾਈ, ਬੱਕਰੀ ਮੰਡੀ ਈਨਾ ਬਾਜਵਾ ਤੇ ਸੌਦਾ।
ਪੰਜ ਹੋਈਆ।
ਲਓ ਬਈ, ਸਾਈ ਦਿੱਤੀ ਫੜਾ ਕਰ ਦਿਓ ਵੀਡੀਓ ਸ਼ੇਅਰ ਤੇ ਹੁਣ ਦੇਖਦੇ ਹਾਂ।
ਯਾਰ ਸਾਢੇ ਤੇਰਾਂ ਦੇ ਹੋ ਰੱਖ ਲਾ।
ਹਾਂ ਹਾਂ ਹਾਂ, ਸਾਢੇ ਤੇਰਾਂ ਹਜ਼ਾਰ।
ਠੀਕ ਆ, ਕਰਾ ਦੀ ਉੱਥੇ।
ਹਾਂ, ਲਓ ਜੀ ਮਿੱਤਰੋ, ਸੌਦਾ ਹੋ ਗਿਆ ਜੀ।
ਲਿਖੇ ਜੂਗਾ ਸੌ ਰੁਪਇਆ ਲਿਖੇ ਜੂਗਾ। ਤੈਨੂੰ ਕੀ ਦਿੰਦਾ ਸੀਗਾ ਦੋ ਸੌ ਦਾ? ਲੈ ਲਿਆ ਬੱਟ ਫੜ ਕੇ। ਦੋ ਸੌ ਦਾ ਮੈਂ ਫੇਰ ਵੀ ਦਿੰਦਾ ਹੀ ਸੀ।
ਕਰ ਦਿਓ ਬਈ ਵੀਡੀਓ ਸ਼ੇਅਰ ਦੱਬ ਕੇ। ਹੋਰ ਜੀ ਕਿਵੇਂ ਹੋ?
ਠੀਕ ਹੈ ਜੀ।
ਹੋ ਗਿਆ ਜੀ ਸੌਦਾ? ਕਿੰਨੇ ਚ ਹੋ ਗਿਆ ਜੀ?
ਹੱਥ ਮਾਰ ਲਓ ਮਾੜਾ ਪੈਸਾ ਤੇ।
ਠੀਕ ਹੈ ਜੀ। ਕਿਹੜਾ ਪਿੰਡ ਹੈ ਜੀ? ਇਹੀ ਆ ਬਾਜਵਾ ਪਿੰਡ ਹੈ ਜੀ ਬਾਈ ਦਾ। ਲਓ ਬਈ, ਪੱਠ ਦਾ ਵਾ ਸੌਦਾ ਜੀ। ਬੱਕਰੀ ਸੀਗੀ ਤੜਕੇ ਤੁਹਾਨੂੰ ਦਿਖਾਉਂਦੇ ਸੀ, ਇਹਦਾ ਸੌਦਾ ਹੋ ਗਿਆ ਜੀ। ਤੇ ਸ਼ੇਅਰ ਕਰ ਦਿਓ ਵੀਡੀਓ, ਲਾਈਕ ਕਰ ਦਿਓ। ਬਹੁਤ ਵਧੀਆ ਪੱਠ ਹੈ ਜੀ, ਦੇਖ ਸਕਦੇ ਹੋ, ਲਾਲ ਰੰਗ 'ਚ ਹੈ, ਬਹੁਤ ਹੀ ਵਧੀਆ ਜੀ। ਜਦੋਂ ਬੱਕਰੀ ਬਣ ਗਈ ਤੁਸੀਂ ਉਹਦੇ ਦੇਖਿਓ। ਲਓ ਜੀ ਮਿੱਤਰੋ, ਬਹੁਤ ਵਧੀਆ ਸੌਦਾ ਹੋਇਆ ਜੀ। ਤੂੰ ਲੈਤੀ ਬਾਈ? ਠੀਕ ਆ, ਬਾਈ ਨੇ ਲਈ ਆ। ਬਹੁਤ ਸੋਹਣੀ ਪੱਠ ਹੈ ਜੀ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ। ਲਓ ਜੀ ਮਿੱਤਰੋ, ਪਰਚੀ ਹੋਈ ਜਾਂਦੀ ਹੈ ਜੀ ਬਾਬੇ ਕੋਲ ਇਧਰ, ਦੇਖ ਸਕਦੇ ਹੋ। ਬੱਕਰੀ ਦਾ ਪੱਠ ਦਾ ਹੋ ਗਿਆ ਸੌਦਾ ਜੀ। ਚਾਰ ਦੰਦ ਪੱਠ ਸੀ, ਚਾਰ ਦੰਦ ਉਹ ਲੈ ਗਿਆ ਬਾਈ। ਲਓ ਜੀ, ਲਿਖ ਲਿਖਾਈ ਹੋ ਗਈ ਜੀ। ਸਾਢੇ ਤੇਰਾਂ ਹਜ਼ਾਰ ਸੌਦਾ ਹੋਇਆ ਬਾਈ। ਬੱਕਰੀ ਮੰਡੀ ਈਨਾ ਬਾਜਵਾ। ਠੀਕ ਹੈ ਜੀ। ਅੱਠ ਦਸ ਸੌਦੇ ਹੋ ਚੁੱਕੇ ਆ ਜੀ ਇਹ ਤੋਂ ਪਹਿਲਾਂ। ਹੁਣ ਜੀ ਪੈਸਿਆਂ ਦੀ ਗਿਣਤੀ ਸ਼ੁਰੂ ਆ।
ਆਹ ਬਾਈ ਦੀ ਸੀ ਪੱਠ। ਬੱਕਰੇ ਬੱਕਰੀਆਂ ਫੇਰ ਦੇਖੋ ਦੁਬਾਰੇ। ਆਹ ਬੱਕਰੀ ਦਾ ਮੰਗਦਾ ਅਠਾਰਾਂ ਹਜ਼ਾਰ ਰੁਪਈਆ, ਸਤਾਰਾਂ ਹਜ਼ਾਰ ਰੁਪਈਆ ਮੰਗਦਾ ਬੱਕਰੀ ਦਾ, ਗੱਭਣ ਬੱਕਰੀ ਆ। ਤੇ ਇੱਧਰ ਦੇਖੋ ਬਾਈ ਜੀ, ਆਹ ਬੱਕਰੀ ਆ ਪੱਠ, ਬਹੁਤ ਸੋਹਣੀ ਆ ਜੀ, ਦੇਖ ਸਕਦੇ ਹੋ। ਔਰ ਇੱਧਰ ਦੋ ਮੇਮਣੇ ਖੜੇ ਆ ਵੀ, ਬਹੁਤ ਵਧੀਆ ਚੋਟੀ ਦੇ ਆ, ਥਾਂਦਾਰ ਵਧੀਆ ਬਾਈ ਜੀ, ਪੂਰਾ ਐਨ ਰੰਗ ਭਾਗ ਲੱਗੇ ਪਿਆ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਆਹ ਬਹੁਤ ਵਧੀਆ ਬਣਾਏ ਹੋਏ ਬਾਈਆਂ ਦੇ ਬਾਂਸ ਕੱਟ ਕੱਟ ਕੇ। ਉਧਰ ਵੀ ਤੁਹਾਨੂੰ ਦਿਖਾ ਕੇ ਲੈ ਕੇ ਆਇਆ। ਬੱਕਰੀਆਂ ਨੂੰ ਖੜਾਉਣ ਵਾਸਤੇ ਹਰ ਇੱਕ ਮਾਲ ਇੱਥੇ ਖੜ ਸਕਦਾ, ਬੱਕਰੀਆਂ, ਬੱਕਰੇ, ਮੱਝਾਂ। ਦੇਖੋ ਜੀ, ਭੇਡਾਂ ਹੀ ਭੇਡਾਂ। ਲਓ ਵੀ, ਬਹੁਤ ਵਧੀਆ ਬਾਈ ਖੜਿਆ ਹੈ, ਹਾਲੀ ਪਾਲੀ ਬੱਕਰੀਆਂ ਵਾਲੇ। ਦੇਖੋ ਜੀ, ਮੱਝਾਂ ਝੋਟੀਆਂ ਬਾਈਆਂ ਜਿਹਾ ਰੱਖੀਆਂ ਹੋਈਆਂ ਪਹਿਲਾਂ ਤੋਂ। ਦੇਖੋ ਜੀ, ਕਰ ਦਿਓ ਸ਼ੇਅਰ ਬਈ ਦੱਬ ਕੇ। ਬੱਕਰੀ ਮੰਡੀ ਈਨਾ ਬਾਜਵਾ, YouTube channel ਆਪਣਾ ਜੱਟ ਲਾਈਫ ਸੱਤਰ, ਦੇਖ ਸਕਦੇ ਹੋ ਜੀ। ਕਿਆ ਬਾਤਾਂ ਨੇ ਜੀ, ਕਬੂਤਰ ਕਬਾਤਰ ਵੀ ਰੱਖੇ ਹੋਏ ਆ, ਮੱਝਾਂ ਮੁੱਝਾਂ ਸਾਰਾ ਕੁਝ ਬਾਈਆਂ ਦਾ ਰੱਖਿਆ ਹੋਇਆ, ਦੇਖ ਸਕਦੇ ਹੋ। ਪਹੁੰਚ ਚੁੱਕੇ ਹਾਂ ਜੀ। ਲਓ ਜੀ। ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਬੱਕਰੀ ਮੰਡੀ ਈਨਾ ਬਾਜਵਾ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਤੇ ਮੰਡੀ ਬਹੁਤ ਵਧੀਆ ਭਰਦੀ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। YouTube channel ਆਪਣਾ ਜੀ ਜੱਟ ਲਾਈਫ ਛਿਹੱਤਰ ਹੈ, ਇਹਨੂੰ ਬਾਈ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਬਹੁਤ ਵਧੀਆ ਮਾਲ ਪਹੁੰਚਿਆ ਹੋਇਆ ਜੀ, ਬਹੁਤ ਚੰਗਾ ਮਾਲ ਹੈ, ਤੁਸੀਂ ਦੇਖ ਸਕਦੇ ਹੋ। ਵਿੱਚ ਹੀ ਬਾਈ ਪਿਓਰ ਬੀਟਲ ਹੈ, ਵਿੱਚ ਹੀ ਦੇਸੀ ਹੈ ਬਾਈ, ਵਿੱਚ ਹੀ ਬਰਬਰੀ ਹੈ, ਕੋਈ ਮਰਜ਼ੀ ਲਓ। ਭੇਡਾਂ ਵੀ ਪਹੁੰਚੀਆਂ ਨੇ ਜੀ। ਦੇਖੋ ਜੀ ਬੱਕਰੀਆਂ, ਤੁਸੀਂ ਆਪ ਹੀ ਕਹੋਗੇ ਵੀ ਬੱਕਰੀਆਂ ਬਹੁਤ ਸੋਹਣੀਆਂ ਪਹੁੰਚੀਆਂ ਨੇ ਮੰਡੀ ਦੇ ਵਿੱਚ। ਬਾਈਆਂ ਦੀ ਮੰਡੀ ਬਹੁਤ ਵਧੀਆ ਲੱਗਦੀ ਹੈ ਬਾਈ, ਦੋ ਤਿੰਨ ਮਹੀਨਿਆਂ ਤੋਂ ਮੰਡੀ ਲੱਗਦੀ ਹੈ ਇਹ, ਤੁਸੀਂ ਦੇਖ ਸਕਦੇ ਹੋ। ਆਪ ਹੀ ਦੇਖੋ ਬਾਈ ਜੀ, ਕਿੰਨਾ ਇਕੱਠ ਹੈ ਮੰਡੀ ਦੇ ਵਿੱਚ। ਠੀਕ ਹੈ ਜੀ, ਚੋਟੀ ਚੋਟੀ ਦੀਆਂ ਪੱਠਾਂ, ਬੱਕਰੀਆਂ, ਬੱਕਰੇ। ਲਓ ਬਾਈ ਜੀ, ਆਹ ਪੱਠ ਦੇ ਕੰਨ ਦੇਖੋ ਜੀ ਕਿੰਨੇ ਵਧੀਆ ਨੇ, ਤੁਸੀਂ ਦੇਖ ਸਕਦੇ ਹੋ ਆਪ ਹੀ। ਨੱਕ ਨੁੱਕ ਉੱਚਾ ਪੂਰਾ। ਜਿਹੜੀ ਆਹ ਪੱਠ ਖੜੀ ਹੈ, ਤੁਸੀਂ ਇਹ ਵੀ ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਪੱਠ ਹੈ। ਤੇ ਨਾਲ ਇਹਦੇ ਬੱਕਰੀ ਖੜੀ ਹੈ ਜੀ, ਬਹੁਤ ਵਧੀਆ। ਦੇਖੋ ਬਾਈ ਜੀ, ਭੇਡਾਂ ਖੜੀਆਂ ਨੇ ਨਾਲ। ਦੇਖੋ ਬਾਈ ਜੀ, ਆਹ ਕਾਲੀ ਬੱਕਰੀ ਵੀ ਬਹੁਤ ਸੋਹਣੀ ਹੈ ਜੀ, ਤੁਸੀਂ ਇਹ ਵੀ ਦੇਖ ਸਕਦੇ ਹੋ ਬਾਈ ਜੀ।
ਦੇਖੋ ਜੀ ਬੱਕਰੀਆਂ ਬੱਕਰੀਆਂ ਉਹਨਾਂ ਵਾਲ ਆ ਆਪਣਾ ਈਨਾ ਬਾਜਵਾ ਮੰਡੀ ਦੇ ਵਿੱਚ, ਈਨਾ ਬਾਜਵਾ ਮੰਡੀ ਦੇ ਵਿੱਚ ਖੜੀਆਂ ਬਾਈ ਬੱਕਰੀਆਂ। ਜੇ ਕਿਸੇ ਨੇ ਖਰੀਦਣੀਆਂ ਤਾਂ ਬਾਈ ਜੀ ਆ ਜਾਓ ਲਾਜ਼ਮੀ ਤੇ ਠੀਕ ਹੈ ਜੀ। ਦੇਖੋ ਬਾਈ ਜੀ ਮੰਡੀ ਦੇਖੋ, ਬਹੁਤ ਸੋਹਣੀ ਮੰਡੀ ਹੈ ਜੀ। ਆਪ ਤੋਂ ਵੀਡੀਓ ਸ਼ੇਅਰ ਬਾਈ ਦੱਬ ਕੇ। ਬੱਕਰੀ ਮੰਡੀ ਈਨਾ ਬਾਜਵਾ ਪੁੰਨ ਵਾਲਾ ਥਾਂ ਹੀ ਹੈ ਜੀ। ਬਾਬਾ ਵਧੀਆ ਮੰਡੀ ਲਾਉਂਦਾ ਜੀ, ਬਾਬੇ ਦੀ ਮੰਡੀ ਹੈ ਇਹ, ਠੀਕ ਹੈ ਜੀ। ਇਹ ਬਾਈ ਨੇ ਬਹੁਤ ਵਧੀਆ ਚੋਟੀ ਦੇ ਜਿਹੜੇ ਭਰਾ ਆਪਣੀ ਮੰਡੀ ਲਾ ਰਹੇ ਆ, ਦੇਖ ਸਕਦੇ ਹੋ। ਦੇਖੋ ਜੀ ਮੰਡੀ। ਕਿਉਂ ਕਿਵੇਂ ਫਿਰ ਕਾਇਮ ਆ?
ਠੀਕ ਆ ਬਾਈ, ਵਧੀਆ।
ਲਿਆਂਦਾ ਮਾਲ?
ਹਾਂ, ਲੈ ਕੇ।
ਉੱਚੀ ਬੋਲ।
ਹਾਂ, ਲੈਂਦੇ ਮਾਲ ਤਾਂ।
ਲਿਆਂਦਾ।
ਹਾਂ,
ਹੋਰ ਫਿਰ ਕਿਵੇਂ ਲੱਗਦੀ ਆ ਮੰਡੀ ਆਪਾਂ ਨੂੰ ਇਹ?
ਮੰਡੀ ਬਹੁਤ ਵਧੀਆ ਬਣੀ ਸੋਹਣੀ ਜੋਬ ਸਹੀ ਆ।
ਅੱਛਾ, ਕਿੰਨਾ ਚਿਰ ਹੋ ਗਿਆ ਮੰਡੀ ਲੱਗਦੀ ਨੂੰ ਪਹਿਲਾਂ?
ਮੰਡੀ ਨੂੰ ਤਾਂ ਬਈ ਮੈਨੂੰ ਤਾਂ ਹੁਣ ਚਾਰ ਪੰਜ ਕੁ ਮੰਡੀਆਂ ਆ, ਇਹਨਾਂ ਦੀ ਲੱਗਦੀ ਆ।
ਅੱਛਾ ਅੱਛਾ, ਠੀਕ ਹੈ।
ਦੇ ਹੋਵੇ ਡੇਢ ਜਗ੍ਹਾ ਤੇ ਹੋ ਗਿਆ।
ਤੇ ਅੱਜ ਕੀ ਲੈ ਕੇ ਆਏ ਆਪਾਂ? ਦੋ ਮੇਮਣੇ?
ਅੱਜ ਪੱਠਾ ਲੈ ਕੇ ਆਏ ਤੇ ਇੱਕ ਬੱਕਰਾ ਬਾਈ ਦੇ ਨਾਲ ਸਾਡੇ ਚਾਰ ਕੁ ਨਗ ਲੈ ਕੇ ਆਏ।
ਠੀਕ ਹੈ ਠੀਕ ਹੈ। ਪਿੰਡ ਕਿਹੜਾ ਆਪਣਾ?
ਕਰਮਗੜ੍ਹ।
ਕਰਮਗੜ੍ਹ। ਲਓ ਵੀ ਕਰਮਗੜ੍ਹ ਪਿੰਡ ਹੈ ਬਾਈ ਦਾ। ਜੇ ਕਿਸੇ ਨੇ ਬੱਕਰੀ ਕੋਈ ਪੱਠ ਲੈਣੀ ਹੁੰਦੀ ਆ। ਹੋਰ ਬਾਈ ਕੀ ਹਾਲ ਹੈ?
ਠੀਕ ਹੈ ਵੀਰੇ।
ਕਿਹੜਾ ਪਿੰਡ ਹੈ ਬਾਈ?
ਮੇਰਾ ਪਿੰਡ ਤਾਂ ਇਹੀ ਹੈਗਾ।
ਆਹੀ ਹੈ ਬਾਜਵੀਂ?
ਹਾਂ।
ਠੀਕ ਹੈ। ਆਪਣਾ ਪਿੰਡ ਹੈ ਬਾਈ ਬਾਜਵੀਂ?
ਨਹੀਂ ਵੀਰੇ, ਕਾਲਾ ਬੂਰਾ।
ਕਾਲਾ ਬੂੜਾ ਲੱਖੀ ਵਾਲਾ। ਠੀਕ ਹੈ। ਕੀ ਮ- ਮਾਲ ਲੈ ਕੇ ਆਏ ਬਾਈ?
ਇੱਕ ਬੱਕਰੀ ਵੀ ਲਿਆ ਬਾਈ।
ਅੱਛਾ ਠੀਕ ਹੈ। ਸੂਈ ਵੀ ਆ ਕਿ ਸੂਣ ਵਾਲੀ ਆ?
ਨਾ, ਗੱਭਣ।
ਗੱਭਣਾ। ਠੀਕ ਹੈ। ਕਿਹੜੀ ਆ?
ਉਹ ਖੜੀ ਆ ਬਈ ਸ਼ੇਰੀ ਦੀ।
ਉਹ ਪਰਲੇ ਪਾਸੇ। ਠੀਕ ਹੈ। ਕੀ ਰੇਟ ਦੀ ਆ ਬਾਈ ਬੱਕਰੀ? ਉਹ ਉਹ ਪਰਾਂ ਖੜੀ ਆ ਜੀ, ਤੁਹਾਨੂੰ ਦਿਖਾਵਾਂਗੇ।
ਸਤਾਰਾਂ ਹਜ਼ਾਰ ਮੰਗਦੇ ਬਾਈ।
ਹੈ ਸਤਾਰਾਂ ਹਜ਼ਾਰ ਬਾਈ ਮੰਗਦਾ ਹੈਗਾ।
ਸਤਾਰਾਂ ਹਜ਼ਾਰ।
ਕਿੰਨੇ ਹਜ਼ਾਰ ਲੈ ਗਿਆ ਸੂਣ ਚ ਵੀਰੇ?
ਯਾਰ ਦਾ ਤੁਹਾਨੂੰ ਬਾਅਦ ਮੈਂ ਤਾਂ ਸਾਨੂੰ ਕੀ ਪਤਾ ਤਿੰਨ ਦਾ ਹੀ ਹੋਊਗਾ, ਇੱਕ ਮੈਂ ਲਾਹੀ ਖੜੀ ਆ, ਝੋਲੀ ਬਣੀ ਖੜੀ ਆ ਪੂਰੀ।
ਦੋ ਦੋ ਤਿੰਨ ਕੁ ਮਹੀਨਿਆਂ ਦੀ ਗੱਭ ਹੈਗੀ ਆ, ਤਿੰਨ ਕੁ ਮਹੀਨਿਆਂ ਦੀ। ਅੱਛਾ, ਫੇਰ ਤਾਂ ਤਿਆਰ ਹੀ ਆ।
ਤਿਆਰ ਆ ਉਹ ਤਾਂ।
ਬਸ ਫੇਰ ਠੀਕ ਹੈ। ਫੇਰ ਤਾਂ ਦਸ ਬਾਰਾਂ ਕੁ ਦਿਨ ਲਊ। ਦੇਖੋ ਜੀ ਮੰਡੀ ਬਹੁਤ ਸੋਹਣੀ ਹੈ ਜੀ। ਲਓ ਈਨਾ ਬਾਜਵਾ ਦੀ ਮੰਡੀ ਦੇ ਤਾਂ ਨਜ਼ਾਰੇ ਆ ਬਾਈ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਬੱਕਰੀਆਂ ਦੇ ਪੂਰਾ ਪਹੁੰਚਿਆ। ਇੱਧਰ ਵੀ ਬੱਕਰੀਆਂ ਦੇਖੋ, ਬਹੁਤ ਵਧੀਆ ਬੱਕਰੀਆਂ ਚੋਟੀ ਚੋਟੀ ਜਾਂ ਮੇਮਣੇ ਬਹੁਤ ਸੋਹਣੇ ਜੀ। ਦੇਖੋ ਜੀ ਬਹੁਤ ਵਧੀਆ ਜੋੜੀ ਆ ਮੇਮਣਿਆਂ ਦੀ, ਜੇ ਕਿਸੇ ਨੇ ਲੈਣੇ ਆ। ਆਹ ਬੱਕਰੀਆਂ ਕਿ ਪੱਠਾ ਨੇ? ਪੱਠਾਂ ਨੇ ਬਈ ਦੋ। ਆਹ ਬਾਈ ਦੀਆਂ ਨੇ ਕਰਮਗੜ੍ਹੀ ਦੀਆਂ। ਲਓ ਵੀ ਆਹ ਵੀ ਇਹ ਪੱਠ ਹੈ, ਆਹ ਵੀ ਪੱਠ ਆ ਜੀ, ਬਹੁਤ ਸੋਹਣੀ, ਤੁਸੀਂ ਦੇਖ ਸਕਦੇ ਹੋ ਚਿਤਲੀ ਪੱਠ ਬਈ। ਜੇ ਕਿਸੇ ਨੇ ਖਰੀਦਣੀ। ਇਹਦਾ ਰੇਟ ਕੀ ਕਰਿਆ ਬਈ?
ਇਹ ਪਤਾ ਬਾਈ ਆਉਂਦਾ।
ਅੱਛਾ, ਕਿਹੜੇ ਬਾਈ ਦੇ?
ਕਿੱਦਾਂ ਦੀ?
ਠੀਕ ਹੈ। ਆਹ ਬੱਕਰੇ ਦਾ ਤਾਂ ਬਾਈ ਤੇਰਾਂ ਹਜ਼ਾਰ ਮੰਗਦਾ ਸੀ ਨਾ?
ਪੰਦਰਾਂ।
ਪੰਦਰਾਂ ਪੰਦਰਾਂ ਹਜ਼ਾਰ ਰੁਪਏ ਮੰਗਦਾ ਸੀਗਾ, ਦਸ ਲੱਗ ਗਿਆ ਇਹਦੇ। ਦੇਖੋ ਜੀ ਬਹੁਤ ਵਧੀਆ ਬੱਕਰਾ, ਡੱਬਾ ਬੱਕਰਾ ਜੀ, ਕੰਨ ਕੁੰਨ ਵਧੀਆ, ਦੇਖ ਸਕਦੇ ਹੋ।
ਇਹ ਖੱਸੀ ਦਾ ਫਿਰ ਤਾਂ ਬੱਟਾ ਹਟਾ ਲਾਵਾਂਗੇ ਅਸੀਂ।
ਹੈਂ?
ਇਹ ਖੱਸੀ ਦਾ ਫਿਰ ਤਾਂ ਬੱਟਾ ਹਟਾ ਲਾਵਾਂਗੇ।
ਖੱਸੀ ਹੈ ਨਹੀਂ ਇਹ?
ਆ ਖੱਸੀ ਕਰਿਆ ਫਿਰ ਤਾਂ।
ਖੱਸੀ ਹੈ, ਬੱਕਰਾ ਸੋਹਣਾ।
ਖੱਸੀ ਤਾਂ ਭੱਗ ਗਿਆ।
ਹਾਂ, ਬੱਕਰੀ ਸੋਹਣਾ, ਬੱਕਰਾ ਸੋਹਣਾ ਗਾ ਇਹ। ਲਓ ਜੀ ਮੰਡੀ ਦੇਖ। ਆਹ ਬੱਕਰੀ ਵਿਕਾਊ ਹੈ ਜੀ, ਇਹਦਾ ਸਤਾਰਾਂ ਹਜ਼ਾਰ ਰੁਪਇਆ ਰੇਟ ਹੈ। ਸਤਾਰਾਂ ਹਜ਼ਾਰ ਮੰਗਦਾ ਬਾਈ ਇਹਦਾ, ਸੂਣ ਵਾਲੀ ਹੈ। ਲਓ ਜੀ, ਮੰਡੀ ਬਹੁਤ ਵਧੀਆ ਹੈ, ਵਧੀਆ ਭਰੀ ਹੈ, ਦੇਖ ਸਕਦੇ ਹੋ ਤੁਸੀਂ। ਲਓ ਜੀ ਮਿੱਤਰੋ, ਮੰਡੀ ਦੇਖੋ ਤੁਸੀਂ, ਬਹੁਤ ਸੋਹਣੀ ਮੰਡੀ ਭਰੀ ਹੈ ਜੀ। ਆਜੋ ਕਰਾਂ ਦਾ ਬੜਾ ਮੰਡੀ ਦੇ ਵਿੱਚ ਪਹੁੰਚੋ। ਦੇਖੋ ਜੀ, ਬਹੁਤ ਬਹੁਤ ਵਧੀਆ ਬੱਕਰੀ ਦੇਖੋ, ਬਹੁਤ ਵਧੀਆ ਪੱਠ ਹੈ, ਬਹੁਤ ਸੋਹਣੀ। ਇਹਦਾ ਕੀ ਰੇਟ ਦੱਸਿਆ ਸੀ ਜੀ?
ਸੋਲਾਂ ਹਜ਼ਾਰ।
ਸੋਲਾਂ ਹਜ਼ਾਰ ਰੁਪਏ ਰੇਟ ਹੈ ਬਈ ਆ ਬੱਕਰੀ ਦਾ, ਪੱਠ ਹੀ ਹੈ ਹਲੇ, ਦੇਖ ਸਕਦੇ ਹੋ। ਕਿਹੜੇ ਪਿੰਡੋਂ ਆ?
ਥੱਲੇ ਵਾਲ।
ਫੂਲੇਵਾਲ ਤੋਂ, ਫੂਲੇਵਾਲ ਤੋਂ ਜੀ। ਦੇਖੋ, ਫੂਲੇਵਾਲ ਤੋਂ ਆਏ, ਬਹੁਤ ਸੋਹਣੀ ਹੈ ਜੀ। ਫੋਨ ਨੰਬਰ ਦੱਸਿਓ ਜੀ ਆਪਣਾ।
ਅਠਾਸੀ ਸੱਤ ਸੌ ਸਤਾਈ ਉਣੰਜਾ ਇੱਕ ਪਚਾਸੀ।
ਠੀਕ ਹੈ, ਇਹ ਬਾਈ ਦਾ ਫੋਨ ਨੰਬਰ ਹੈ। ਲਓ ਜੀ, ਮਾਰੋ ਨਿਗਾਹ ਇੱਧਰ ਵੀ ਸਾਰੇ। ਬਹੁਤ ਵਧੀਆ ਥਾਂ ਜੀ, ਬਹੁਤ ਵਧੀਆ ਥਾਂ ਮੰਡੀ ਲੱਗਦੀ ਹੈ, ਤੁਸੀਂ ਦੇਖ ਸਕਦੇ ਹੋ। ਬਾਈ ਜੀ, ਇੱਧਰ ਤੁਹਾਨੂੰ ਦਿਖਾਉਣਾ ਮੇਮਣੇ। ਤੁਸੀਂ ਮੇਮਣੇ ਦੇਖੋ ਬਈ, ਖੁੱਡੇ 'ਚ ਬਹੁਤ ਸੋਹਣੇ ਦੋ ਮੇਮਣੇ ਆ। ਦੇਖੋ ਜੀ, ਮੇਮਣੇ ਦੇਖੋ ਬਾਈ, ਬਹੁਤ ਵਧੀਆ ਮੇਮਣੇ ਆ। ਬੱਕਰੀਆਂ ਆ ਗਈਆਂ ਬਾਈ। ਜਿਹੜੀ ਆਹ ਬੱਕਰੀ ਬੈਠੀ ਆ, ਤੁਸੀਂ ਦੇਖੋ ਕਿੱਡੀ ਬੱਕਰੀ ਹੈਗੀ। ਦੇਖੋ ਜੀ, ਬੱਕਰੀ ਦੇਖੋ, ਪਿੰਜਰੇ 'ਚ ਬੱਕਰੀ ਹੈ ਇਹ, ਬਹੁਤ ਸੋਹਣੀ ਬੱਕਰੀ ਹੈ, ਲੋਕ ਲੱਗਿਆ ਪਿਆ। ਆਹ ਬੱਕਰੀਆਂ ਸਾਰੀਆਂ ਕੱਦਾਵਰ ਹੈ ਜੀ, ਸਾਰੀਆਂ ਬੱਕਰੀਆਂ ਇਹ ਕੱਦਾਵਰ ਹੈ, ਤੁਸੀਂ ਦੇਖ ਸਕਦੇ ਹੋ। ਜਿੰਨੀਆਂ ਵੀ ਬੱਕਰੀਆਂ ਹੈਗੀਆਂ ਨੇ, ਇਹ ਬੱਕਰੀਆਂ ਹੋਣਗੀਆਂ ਘੱਟੋ ਘੱਟ ਜੀ ਵੀਹ ਬੱਕਰੀਆਂ ਹੋਣਗੀਆਂ। ਇਹ ਇੱਕੋ ਖੁਰਲੀ ਚੜੀ ਬੈਠੀ ਆ, ਸਾਰੀਆਂ ਬੱਕਰੀਆਂ ਕੱਦਾਵਰ ਹੈ ਜੀ। ਤੇ ਆਹ ਇੱਕ ਬੱਕਰੀ ਹੈਗੀ ਹੈ ਜੀ, ਆਹ ਸਿੰਗਾਂ ਵਾਲੀ, ਇਹ ਪਹਾੜੀ ਬੱਕਰੀ ਹੈ ਜੀ, ਕੱਦ ਇਹਦਾ ਹੀ ਬਹੁਤ ਹੈ। ਦੇਖੋ ਜੀ, ਵਿੱਚ ਹੀ ਦੇਸੀ, ਵਿੱਚ ਹੀ ਪਰਦੇਸੀ, ਵਿੱਚ ਹੀ ਬੀਟਲ ਤੇ ਵਿੱਚ ਹੀ ਬਰਬਰੀ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਮੰਡੀ ਵੀ। ਦੇਖੋ ਜੀ, ਮੰਡੀ ਬਹੁਤ ਜ਼ਿਆਦਾ ਬੱਕਰੀਆਂ ਨੇ ਜੀ, ਤੁਸੀਂ ਦੇਖ ਸਕਦੇ ਹੋ। ਖੜਾਉਣ ਨੂੰ ਥਾਂ ਬਹੁਤ ਵਧੀਆ ਜੀ, ਤੁਸੀਂ ਦੇਖ ਸਕਦੇ ਹੋ, ਖੜਾਉਣ ਨੂੰ ਜਗ੍ਹਾ ਬਹੁਤ ਸੋਹਣੀ ਹੈ ਜੀ। ਬਹੁਤ ਵਧੀਆ ਬੱਕਰੀਆਂ, ਕੱਦਾਵਰ ਬੱਕਰੀਆਂ ਨੇ ਜੀ, ਹਵਾ ਹਾਰੇ ਖੜੀਆਂ ਜੀ, ਸਾਂ 'ਚ ਖੜੀਆਂ, ਤੁਸੀਂ ਦੇਖ ਸਕਦੇ ਹੋ। ਲਓ ਜੀ ਬਾਈ, ਤੁਸੀਂ ਦੇਖ ਸਕਦੇ ਹੋ ਮੰਡੀ ਬਹੁਤ ਵਧੀਆ ਮੰਡੀ ਹੈ ਜੀ। ਬਰੀਡਰ ਬੱਕਰੀਆਂ ਜਿਹੜਾ ਕਾਲੀ ਬੱਕਰੀ ਤੁਸੀਂ ਦੇਖ ਸਕਦੇ ਹੋ, ਡੱਬੀ ਸਾਹਮਣੇ ਖੜੀ ਹੈ ਜਿਹੜੀ ਜੀ, ਉਹ ਖੜੀ ਹੈ ਜਿਹੜੀ। ਦੇਖੋ ਜੀ, ਕੰਨਾਂ ਦੀ ਪੂਰੀ ਸੋਹਣੀ ਹੈ, ਪੱਠ ਹੈ ਜੀ ਹਲੇ ਉਹ ਬੱਕਰੀ ਬਣ ਚੁੱਕੀ ਆ, ਬਸ ਹੁਣ ਨਵੇਂ ਹੋ ਜੂ। ਲਓ ਜੀ, ਇਹਦੇ ਦੇਖੋ ਜੀ ਕੰਨ, ਦੇਖੋ ਜੀ ਕੰਨ, ਆਪਦੇ ਆਪ ਆਪਣੇ ਕੋਲੇ ਆ ਗਈ ਇਹ। ਇਹਦੇ ਕੰਨ ਤੁਸੀਂ ਦੇਖੋ ਜੀ, ਬਹੁਤ ਵਧੀਆ ਬੱਕਰੀ ਹੈ ਜੀ। ਦੇਖੋ ਜੀ, ਕਿਆ ਬਾਤਾਂ ਨੇ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਦੇਖੋ ਜੀ, ਇੱਧਰ ਆਹ ਬੱਕਰੀ ਵੀ ਦੇਖੋ ਜੀ, ਬਹੁਤ ਵਧੀਆ। ਦੇਖੋ ਜੀ, ਪੂਰੀ ਝੋਟੀ ਦੀ। ਦੇਖੋ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਮੇਮਣਾ ਆ ਗਿਆ। ਲਓ ਵੀ ਇਹਦੇ ਵਿੱਚ ਖੜੀਆਂ ਨੇ ਸੋਨੀ ਦੀਆਂ ਬੱਕਰੀਆਂ ਆ ਗਈਆਂ ਇੱਧਰ, ਸੋਨੀ ਦੀਆਂ ਬੱਕਰੀਆਂ ਆ ਗਈਆਂ ਬਾਈ ਜੀ, ਦੇਖ ਸਕਦੇ ਹੋ। ਬੱਕਰੀ ਮੰਡੀ ਈਨਾ ਬਾਜਵਾ, ਜ਼ਿਲ੍ਹਾ ਸੰਗਰੂਰ ਹੈ ਜੀ, ਜ਼ਿਲ੍ਹਾ ਸੰਗਰੂਰ ਹੈ, ਈਨਾ ਬਾਜਵਾ ਦੀ ਮੰਡੀ ਆ। ਬਹੁਤ ਜ਼ਿਆਦਾ ਭਰੀ ਹੈ ਬਾਈ ਜੀ, ਤੁਸੀਂ ਆਪ ਹੀ ਦੇਖ ਸਕਦੇ ਹੋ। ਬਹੁਤ ਸੋਹਣਾ ਮਾਲ ਆ ਬਾਈਆਂ ਦਾ। ਲਓ ਜੀ ਬੱਕਰਾ ਬਹੁਤ ਵਧੀਆ ਬੱਕਰਾ ਜੀ, ਤੁਸੀਂ ਦੇਖ ਸਕਦੇ ਹੋ ਕੁੰਡਾ। ਲਓ ਜੀ ਨੱਕ ਦਾ ਕੁੰਡਾ ਬੱਕਰਾ, ਬਹੁਤ ਸੀਲ ਬੱਕਰਾ ਜੀ। ਸਾਰਾ ਮਾਲ ਵਿਕਾਊ ਹੈ ਜੀ, ਜੇ ਕਿਸੇ ਨੇ ਲੈਣਾ ਤਾਂ ਜੀ ਆ ਜਾਓ ਜੀ ਮੰਡੀ ਦੇ ਵਿੱਚ ਬਾਈ ਜੀ। ਬਹੁਤ ਵਧੀਆ ਮਾਲ ਹੈ ਜੀ, ਸੋਹਣਾ ਮਾਲ ਹੈ ਜੀ, ਦੇਖ ਸਕਦੇ ਹੋ। ਦੇਖ ਸਕਦੇ ਹੋ ਜੀ ਬੱਕਰੀ ਮੰਡੀ ਈਨਾ ਬਾਜਵਾ, ਈਨਾ ਬਾਜਵਾ, ਜ਼ਿਲ੍ਹਾ ਸੰਗਰੂਰ ਹੈ ਜੀ। ਦੇਖੋ ਜੀ ਬੱਕਰਾ ਬਹੁਤ ਵਧੀਆ ਖੜਾ, ਇੱਕ ਆਹ ਖੜਾ ਜੀ ਬੱਕਰਾ, ਚਿੱਟੀ ਅੱਖ ਦਾ ਬੱਕਰਾ ਜੀ, ਦੇਖ ਸਕਦੇ ਹੋ ਜਮਾਂ ਚਿੱਟੀ ਅੱਖ ਦਾ ਬੱਕਰਾ ਹੈ। ਜੇ ਕਿਸੇ ਨੇ ਖਰੀਦਣਾ ਜੀ ਆ ਸਕਦੇ ਹੋ ਇੱਥੋਂ ਜੀ, ਆਹ ਪਹੀ ਤੋਂ ਜੀ ਜਾਈਦਾ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਸੇਖੇ ਤੋਂ ਆਉਂਦਿਆਂ ਨੂੰ ਜੀ ਸੜਕ ਤੇ ਪਿੱਪਲ ਹੈਗਾ, ਪਿੱਪਲ ਤੋਂ ਰਾਹ ਮੁੜਦਾ ਹੈਗਾ ਤੇ ਉਹ ਰਾਹ ਆਓ ਜੀ, ਨਾਲ ਹੀ ਤੁਹਾਨੂੰ ਫਿਰ ਪੰਜ ਸੱਤ ਕਿੱਲੇ ਲੰਘ ਕੇ ਮੰਡੀ ਦੇ ਜੂਗੀ, ਉੱਥੇ ਮੰਡੀ ਲੱਗਦੀ ਹੈ ਜੀ ਖੇਤਾਂ 'ਚ ਈਨਾ ਬਾਜਵਾ। ਬਾਈ ਜੀ ਤੁਹਾਨੂੰ ਮੰਡੀ ਕਿਵੇਂ ਲੱਗੀ ਈਨਾ ਬਾਜਵਾ ਦੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ ਤੇ ਅੱਗੇ ਤੋਂ ਤੁਹਾਨੂੰ ਇਦੋਂ ਵੀ ਵਧੀਆ ਵੀਡੀਓ ਦਿਖਾਵਾਂਗੇ ਤੇ ਵਧੀਆ ਵਧੀਆ ਮੰਡੀਆਂ ਦੀ ਵੀਡੀਓ ਦਿਖਾਉਣ ਦੀ ਕੋਸ਼ਿਸ਼ ਵੀ ਕਰਾਂਗੇ। ਤੇ ਓਨਾ ਚਿਰ ਦਿਓ ਇਜਾਜ਼ਤ ਆਗਿਆ, ਧੰਨਵਾਦ ਜੀ। ਓਕੇ ਬਾਈ, ਸਤਿ ਸ਼੍ਰੀ ਅਕਾਲ।